ਅੱਜ ਅੱਜ ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੋਗਾ ਜ਼ਿਲ੍ਹੇ 'ਚ ਪੈਂਦੇ ਜਿੰਨੇ ਵੀ ਰੇਲਵੇ ਸਟੇਸ਼ਨ ਨੇ, ਉਹਨਾਂ ਦੀ ਕਾਰਡਨ ਐਂਡ ਸਰਚ ਆਪਰੇਸ਼ਨ ਕਰਾਇਆ ਗਿਆ, ਜੋ ਕਿ ਵੱਖ-ਵੱਖ ਟੀਮਾਂ ਬਣਾ ਕੇ ਗਜ਼ਟਡ ਗਜ਼ਟਡ ਆਫੀਸਰਸ ਦੀ ਨਿਗਰਾਨੀ ਹੇਠ ਅ, ਮੋਗਾ ਜ਼ਿਲ੍ਹਾ 'ਚ ਪੈਂਦੇ ਰੇਲਵੇ ਸਟੇਸ਼ਨਾਂ ਦੀ ਐਂਟੀ ਸਾਬੋਤਾਜ ਚੈੱਕ ਕੀਤੀ ਗਈ ਔਰ ਸਟੇਸ਼ਨਸ ਦੀ ਜਿਹੜੀ ਪਾਰਕਿੰਗ ਹੈ, ਉਹਨਾਂ 'ਚ ਜਿਹੜੇ ਕੋਈ ਅਬੈਂਡਨਡ ਵਹੀਕਲ ਖੜੇ ਨੇ, ਕੋਈ ਸ਼ੱਕੀ ਅ, ਵਿਅਕਤੀ, ਅ, ਉਹਨਾਂ ਨੂੰ ਚੈੱਕ ਕੀਤਾ ਗਿਆ ਔਰ ਕਿਸੇ ਕੋਈ ਐਂਟੀ ਸੋਸ਼ਲ ਐਲੀਮੈਂਟ ਕੋਈ ਸਟੇਸ਼ਨ ਦੇ ਉੱਤੇ ਨਾ ਹੋਵੇ, ਉਹ ਚੈੱਕ ਕੀਤਾ ਗਿਆ।
ਹੋਰ ਕਿਹੜੀ ਕਿਹੜੀ ਜਗ੍ਹਾ ਚੈੱਕ ਕੀਤੀ ਗਈ ਹੈ?
ਅ, railway station Moga, railway station Dagru, railway station Mehna ਤੇ ਰੇਲਵੇ ਸਟੇਸ਼ਨ ਅਜੀਤਵਾਲ ਚੈੱਕ ਕੀਤਾ ਗਿਆ।
ਕੋਈ ਖਾਸ ਇਨਪੁਟ ਹੈਗੀ ਹੈ ਜੀ ਜਾਂ?
ਇਹ ਰੈਗੂਲਰ ਸਿਕਿਉਰਿਟੀ ਪਰਪਸ ਦੇ ਨਾਲ ਹੀ ਚੈੱਕ ਕੀਤਾ ਗਿਆ।
ਕੋਈ ਰਾਉਂਡ ਅਪ ਵੀ ਕੀਤਾ ਹੈ?
ਹਾਂਜੀ, ਕੁਝ ਸ਼ੱਕੀ ਵਿਅਕਤੀ ਰਾਉਂਡ ਅਪ ਕੀਤੇ, ਜਿਨ੍ਹਾਂ ਦੀ ਅਸੀਂ ਅ, ਕਰਕੇ ਤਸਦੀਕ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ।
ਕੋਈ ਮੈਸੇਜ ਦੇਣਾ ਚਾਹੋਗੇ ਜੀ?
ਮੈਸੇਜ ਇਹ ਹੈ ਜੀ, ਅ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਆਪਰੇਸ਼ਨ ਡਰੱਗਸ ਦੇ ਅਗੇਂਸਟ ਚੱਲ ਰਿਹਾ, ਇੱਕ ਉਹਦੀ ਲੜੀ ਵੀ ਅ, ਵਿੱਚ ਹੀ ਕੰਟੀਨਿਊ ਹੈਗੀ ਹੈ, ਤਾਂ ਕਿ ਜਿਹੜੇ ਅ, ਨਸ਼ਾ ਦਾ ਸੇ- ਸੇਵਨ ਕਰਦੇ ਨੇ ਨੌਜਵਾਨ, ਉਹ ਰੇਲਵੇ ਸਟੇਸ਼ਨ ਦੀ ਅਬੈਂਡਨਡ ਰੇਲਵੇ ਬੋਗੀ ਜਾਂ ਕੁਆਟਰਸ ਜਾਂ ਇਹੋ ਜਿਹੀਆਂ ਅ, ਖਾਲੀ ਥਾਵਾਂ ਨੂੰ ਯੂਜ਼ ਕਰਦੇ ਨੇ ਨਸ਼ੇ ਦੇ ਸੇਵਨ ਲਈ, ਉਹ ਵੀ ਚੈੱਕ ਕੀਤੇ ਗਏ। ਔਰ ਪਬਲਿਕ ਨੂੰ ਇਹੀ ਹੈ ਕਿ ਸਾਨੂੰ ਵੱਧ ਤੋਂ ਵੱਧ ਸਪੋਰਟ ਦਿਓ ਔਰ ਸਾਨੂੰ ਦੱਸੋ ਵੀ ਕਿੱਥੇ ਨਸ਼ੇ ਦਾ ਸੇਵਨ ਹੁੰਦਾ ਔਰ ਕਿੱਥੇ ਨਸ਼ਾ ਵਿਕਦਾ ਹੈਗਾ, ਤਾਂ ਕਿ ਅਸੀਂ ਉਹਨਾਂ ਨੂੰ ਅ, ਫੜ ਕੇ ਤੇ ਕਾਰਵਾਈ ਕਰੀਏ।